ਜਮਾਤ ਸੱਤਵੀਂ, ਕਿਰਿਆ ਧਮਨੀਆਂ ਰਾਹੀਂ ਲਹੂ ਦੇ ਪ੍ਰਭਾਵ ਦਾ ਅਧਿਐਨ ਕਰਾਂਗੇ। ਜਿਵੇਂ ਕਿ ਤੁਹਾਨੂੰ ਇਸ ਬੁੱਕ ਦੇ ਵਿੱਚ ਇਹ ਕਿਰਿਆ ਦਿੱਤੀ ਗਈ ਹੈ, ਜਿਹਦੇ ਵਿੱਚ ਅਸੀਂ ਇਹ ਦੇਖਾਂਗੇ ਕਿ ਸਾਡੀ ਨਬਜ਼ ਕਿਸ ਤਰ੍ਹਾਂ ਕੰਮ ਕਰਦੀ ਹੈ ਅਤੇ ਇੱਕ ਮਿੰਟ ਦੇ ਵਿੱਚ ਉਹਦਾ ਦਰ ਕੀ ਹੁੰਦੀ ਹੈ। ਜਿਵੇਂ ਕਿ ਤੁਸੀਂ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਕਿ ਤੁਸੀਂ ਕਿਸ ਤਰ੍ਹਾਂ ਆਪਣੀ ਨਬਜ਼ ਨੂੰ ਨੋਟ ਕਰਨਾ ਹੈ। ਹੁਣ ਆਪਾਂ ਇਸ ਦੇ ਨਾਲ ਦੂਸਰੇ ਮੋਬਾਈਲ 'ਤੇ ਟਾਈਮ ਲਗਾ ਦਿੰਦੇ ਹਾਂ। ਹੁਣ ਤੁਸੀਂ ਨੋਟ ਕਰੋ ਕਿ ਤੁਹਾਡੀ ਜਿਹੜੀ ਨਬਜ਼ ਹੈ, ਇੱਕ ਮਿੰਟ ਦੇ ਵਿੱਚ ਕਿੰਨੀ ਵਾਰੀ ਪ੍ਰਤੀ ਸੈਕਿੰਡ ਦਰ ਨਾਲ ਚੱਲਦੀ ਹੈ। ਸ਼ੁਰੂ ਹੈ। ਆਓ ਹੁਣ ਵਿਦਿਆਰਥੀਆਂ ਤੋਂ ਪੁੱਛਦੇ ਹਾਂ ਉਹਨਾਂ ਦੀ ਨਬਜ਼ ਦਰ ਕੀ ਸੀ। ਹਾਂ ਬੇਟਾ ਅਰਸ਼ਦੀਪ, ਤੇਰੀ ਨਬਜ਼ ਦਰ ਕਿੰਨੀ ਸੀ ਬੇਟਾ?
ਅਠੱਤਰ।
ਅਠੱਤਰ। ਉਸ ਤੋਂ ਬਾਅਦ ਦਿਲਪ੍ਰੀਤ?
ਪਝੱਤਰ।
ਪਝੱਤਰ। ਕਮਲ ਬੇਟਾ?
ਤਿਹੱਤਰ।
ਤਿਹੱਤਰ।
ਛਿਹੱਤਰ।
ਛਿਹੱਤਰ। ਅਮਨਜੋਤ?
ਤਿਹੱਤਰ।
ਲਵਦੀਪ ਤਿਹੱਤਰ। ਗੁਰਨੂਰ ਰਾਮ?
ਤਿਹੱਤਰ।
ਤਿਹੱਤਰ। ਪ੍ਰਿੰਸ?
ਚੁਹੱਤਰ।
ਚੁਹੱਤਰ। ਪ੍ਰਿੰਸ ਤਿਹੱਤਰ, ਤਿਹੱਤਰ। ਜਿਵੇਂ ਕਿ ਤੁਸੀਂ ਦੇਖਿਆ ਕਿ ਇਹ ਇੱਕ ਵਿਅਕਤੀ ਲਈ ਨਬਜ਼ ਦਰ ਵੱਖ-ਵੱਖ ਹੋ ਸਕਦੀ ਹੈ, ਇਹ ਬਹੱਤਰ ਅਤੇ ਅੱਸੀ ਦੇ ਵਿਚਕਾਰ ਹੋ ਸਕਦੀ ਹੈ। ਤੁਸੀਂ ਇਸ ਦੇ ਰਾਹੀਂ ਲਹੂ ਦੇ ਪ੍ਰਵਾਹ ਨੂੰ ਮਹਿਸੂਸ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਲਹੂ ਹੈ ਸਾਡੀ ਧਮਨੀਆਂ ਦੇ ਵਿੱਚੋਂ ਸੁੰਗੜਦਾ ਅਤੇ ਫੈਲਦਾ ਹੈ। ਜਿੰਨੀ ਆਪਣੀ ਇਹ ਨਬਜ਼ ਦੀ ਦਰ ਹੁੰਦੀ ਹੈ, ਓਨੀ ਹੀ ਆਪਣੇ ਦਿਲ ਦੀ ਧੜਕਣ ਦੀ ਦਰ ਹੁੰਦੀ ਹੈ। ਜਿਵੇਂ ਕਿ ਤੁਸੀਂ ਇਸ ਨੂੰ ਇੱਕ ਛੋਟੇ ਜਿਹੇ ਮਾਡਲ ਰਾਹੀਂ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਅਸੀਂ ਧਮਨੀਆਂ, ਕੇਸ਼ਿਕਾਵਾਂ ਅਤੇ ਆਪਣੇ ਕੋਲ ਸ਼ਿਰਾਵਾਂ ਨੂੰ ਦਿਖਾਇਆ ਗਿਆ। Thank you.